ਠੀਕ ਹੈ, ਹਾਂਜੀ, ਕਰੀਏ ਸ਼ੁਰੂ। ਇੱਕ ਮਿੰਟ, ਉਹ ਵੀਰੇ ਦਾ ਡਿੱਗ ਪਿਆ। ਮਗਰ ਲਿਆ।
ਨਸ਼ਾ ਵਿਰੁੱਧ ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਅਗਵਾਈ ਦੇ ਵਿੱਚ ਐਸਐਚਓ ਕਨਾਲ ਕਲੋਨੀ ਵੱਲੋਂ ਕੱਲ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀਗੀ। ਇਹ ਕਿਸਾਨ ਚੌਂਕ ਦੇ ਵਿੱਚ ਐਸਆਈ ਹਰਜੀਵਨ ਸਿੰਘ ਵੱਲੋਂ, ਜੋ ਕਿ ਐਸਐਚਓ ਥਾਣਾ ਕਨਾਲ ਕਲੋਨੀ ਦਾ ਕੰਮ ਵੀ ਕਰਦੇ ਆ, ਉਹਨਾਂ ਵੱਲੋਂ ਉੱਥੇ ਨਾਕਾ ਲਗਾਇਆ ਗਿਆ ਸੀਗਾ। ਡਿਊਰਿੰਗ ਨਾਕਾਬੰਦੀ ਜਿਹੜਾ ਇੱਕ ਮੋਟਰਸਾਈਕਲ ਸੀਗਾ, ਉਹਨੂੰ ਇਹਨਾਂ ਨੇ ਇੰਟਰਸੈਪਟ ਕੀਤਾ। ਜਦੋਂ ਉਹਨੂੰ ਰੋਕਿਆ ਤਾਂ ਉਹਦੀ ਜਿਹੜੀ ਹਰਕਤ ਸੀਗੀ, ਉਹ ਸ਼ੱਕੀ ਲੱਗੀ। ਉਹਦੀ ਪ੍ਰੋਪਰ ਚੈਕਿੰਗ ਕਰਨ ਤੇ ਜਿਹੜੀ ਉਹਦੇ ਪੋਜੈਸ਼ਨ ਦੇ ਵਿੱਚੋਂ ਅੱਧਾ ਕਿਲੋ ਹੈਰੋਇਨ ਜਿਹੜੀ ਹੈਗੀ ਬਰਾਮਦ ਹੋਈ, ਜਿਸ ਸਬੰਧ ਦੇ ਵਿੱਚ ਐਸਆਈ ਹਰਜੀਵਨ ਸਿੰਘ ਵੱਲੋਂ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਨੰਬਰ 177 ਅੰਡਰ ਸੈਕਸ਼ਨ 21C NDPS act ਦਰਜ ਰਜਿਸਟਰ ਕੀਤਾ ਗਿਆ ਤੇ ਜਿਹੜੀ ਹੈਗੀ ਮੁਕੱਦਮੇ ਦੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਸੋ ਇਹਦੇ ਵਿੱਚ ਇਹ ਦੱਸਣਾ ਹੋਊਗਾ ਕਿ ਜਿਹੜਾ ਇਹ ਲੜਕਾ ਗੁਰਪ੍ਰੀਤ ਸਿੰਘ ਗੋਰੀ, ਇਹ ਪੁੱਤਰ ਮਨਜੀਤ ਸਿੰਘ, ਇਹ ਬਸਤੀ ਨੰਬਰ 2 ਬੀੜ ਤਲਾਬ ਦਾ ਰਹਿਣ ਵਾਲਾ ਹੈ। ਇਹ ਬੇਸਿਕਲੀ ਗ੍ਰੈਜੂਏਸ਼ਨ ਦੀ ਪੜ੍ਹਾਈ ਕਰ ਰਿਹਾ ਹੈ ਤੇ ਕੱਲ ਜਿਹੜਾ ਸੀਗਾ ਇਹ ਮੋਟਰਸਾਈਕਲ ਦੇ ਉੱਤੇ ਜਦੋਂ ਆਇਆ ਤੇ ਇਹਨੂੰ ਨਾਕੇ ਦੇ ਉੱਤੇ ਇੰਟਰਸੈਪਟ ਕਰਨ ਤੇ, ਰੋਕਣ ਤੇ ਇਹਦੇ ਕੋਲੋਂ ਅੱਧਾ ਕਿਲੋ ਹੈਰੋਇਨ ਬਰਾਮਦ ਹੋਈ। ਪਹਿਲਾਂ ਜਿਹੜਾ ਇਹਦਾ ਕ੍ਰਿਮੀਨਲ ਰਿਕਾਰਡ ਚੈੱਕ ਕਰਨ ਤੇ ਬੜੀ ਸਰਪ੍ਰਾਈਜ਼ਿੰਗ ਗੱਲ ਸਾਹਮਣੇ ਆਈ ਕਿ ਪਹਿਲਾਂ ਵੀ ਇਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਸੀਗਾ, ਇਹ ਜਮਾਂ ਫਰੈਸ਼ ਸੀਗਾ। ਤੇ ਇਹ ਜਿਹੜੀ ਹੈਗੀ ਅੱਧਾ ਕਿਲੋ ਹੈਰੋਇਨ ਕੁਝ ਹੀ ਦਿਨ ਪਹਿਲਾਂ ਜਿਹੜੀ ਹੈਗੀ ਪਾਕਿਸਤਾਨ ਦੇ ਰਾਹੀਂ ਆਈ ਸੀਗੀ ਫਾਜ਼ਿਲਕਾ ਦੇ ਵਿੱਚ ਕਿਸੇ ਬੰਦੇ ਕੋਲ, ਉੱਥੋਂ ਇਹ ਲੈ ਕੇ ਆਇਆ ਸੀਗਾ, ਜਿਸ ਸੰਬੰਧ ਦੇ ਵਿੱਚ ਜਿਹੜੀ ਫਰਦਰ ਅਸੀਂ ਜਿਹੜੀ ਇਨਵੈਸਟੀਗੇਸ਼ਨ ਅਸੀਂ ਅੱਗੇ ਕਰ ਰਹੇ ਹਾਂ। ਸੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਆਇਆ ਵੀ ਜਿਹੜੀ ਅੱਧਾ ਕਿਲੋ ਹੈਰੋਇਨ ਹੈਗੀ ਹੈ, ਗੁਰਪ੍ਰੀਤ ਸਿੰਘ ਗੋਰੀ, ਇਹ ਬੰਦਾ ਜਿਹੜਾ ਹੈਗਾ ਬਸਤੀ ਨੰਬਰ 2 ਦਾ ਰਹਿਣ ਵਾਲਾ ਹੈ ਤੇ ਇਹਦੀ ਪੋਜੈਸ਼ਨ ਦੇ ਵਿੱਚੋਂ ਇਹ ਰਿਕਵਰ ਹੋਣ ਤੇ ਅਸੀਂ ਮੁਕੱਦਮਾ ਨੰਬਰ 177 ਅੰਡਰ ਸੈਕਸ਼ਨ 21C NDPS act ਜਿਹੜਾ ਹੈ ਦਰਜ ਰਜਿਸਟਰ ਕੀਤਾ।
ਇਹ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਹੈ, ਚੋਰੀ ਦਾ ਕਿ ਇਹਦਾ ਆਪਦਾ ਹੈ?
ਇਹ ਜਿਹੜਾ ਮੋਟਰਸਾਈਕਲ ਹੈਗਾ, ਇਹਦੇ ਤੇ ਫਿਲਹਾਲ ਜਿਹੜੀ ਹੈਗੀ ਨੰਬਰ ਪਲੇਟ ਨਹੀਂ ਲੱਗੀ ਹੋਈ ਸੀਗੀ, ਬਟ ਇਹਨੇ ਇਨਵੈਸਟੀਗੇਸ਼ਨ ਦੇ ਵਿੱਚ, ਇੰਟਰੋਗੇਸ਼ਨ ਵਿੱਚ ਆਪਣਾ ਦੱਸ ਰਿਹਾ, ਬਟ ਫਿਰ ਵੀ ਅਸੀਂ ਇਹਦੀ ਤਫਤੀਸ਼ ਕਰਾਂਗੇ ਕਿ ਇਹ ਮੋਟਰਸਾਈਕਲ ਜਿਹੜਾ ਹੈਗਾ ਕਿਸ ਚੋਰੀ ਦਾ ਜਾਂ ਕਿੱਥੋਂ ਆਇਆ, ਇਹਦੀ ਪੋਜੈਸ਼ਨ ਦੇ ਵਿੱਚ ਕਿੱਦਾਂ ਹੈਗਾ, ਇਹਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਊਗੀ।
ਦੂਜਾ ਇਹਦੇ 'ਚ ਇਹ ਸੀਗਾ, ਇੱਕ ਮਿੰਟ, ਦੂਜਾ ਭਾਜੀ ਇਹਦੇ 'ਚ ਇਹ ਸੀਗਾ ਵੀ ਇਹਦੇ ਜੇਲ੍ਹ ਦੇ ਵਿੱਚ ਲਿੰਕ ਨੇ, ਤੇ ਪਤਾ ਇਹ ਵੀ ਲੱਗ ਰਿਹਾ ਵੀ ਜੇਲ੍ਹ ਦੇ ਵਿੱਚੋਂ ਨੈਟਵਰਕ ਚਲਾ ਰਿਹਾ ਕੋਈ ਬੰਦਾ, ਆਇਆ ਕੋਈ ਸਾਹਮਣੇ?
ਦੇਖੋ, ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਕਿਹੜੇ ਬੰਦੇ ਕੋਲੋਂ ਲੈ ਕੇ ਆਇਆ ਸੀਗਾ ਤੇ ਕਿਹੜੇ ਬੰਦੇ ਨੂੰ ਅੱਗੇ ਸਪਲਾਈ ਕਰਨੀ ਸੀ, ਉਸ ਬਾਰੇ ਸਾਨੂੰ ਇਹਨੇ ਜਿਹੜੀ ਹੈਗੀ ਮੁੱਢਲੀ ਤਫਤੀਸ਼ ਦੇ ਵਿੱਚ ਦੱਸਿਆ ਹੈ, ਜੋ ਕਿ ਇਸ ਸਮੇਂ ਮੈਂ ਡਿਸਕਲੋਜ਼ ਨਹੀਂ ਕਰ ਸਕਦਾ, ਅਦਰਵਾਈਜ਼ ਜਿਹੜਾ ਅਕਿਊਜ਼ਡ ਹੈਗਾ ਇਸ ਚੀਜ਼ ਦਾ ਫਾਇਦਾ ਲੈਂਦਾ ਹੈ। ਸੋ ਉਹਨਾਂ ਦੋਨਾਂ ਨੂੰ ਅਸੀਂ ਰਾਉਂਡ ਅਪ ਕਰਾਂਗੇ। ਜੇ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਜੇਲ੍ਹ ਵਾਲਾ ਵੀ ਕੋਈ ਐਂਗਲ ਸਾਹਮਣੇ ਆਊਗਾ ਤਾਂ ਉਸ ਮੁਤਾਬਕ ਵੀ ਜਿਹੜੀ ਅਸੀਂ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਕੋਰੀਅਰ ਦਾ ਕੰਮ ਕਰਦਾ ਜਾਂ ਪਰਚੂਨ ਦੇ ਤੌਰ ਤੇ ਵੇਚਦਾ ਹੈ?
ਦੇਖੋ, ਜਿਹੜੇ ਇਹ ਬੰਦਾ ਹੈਗਾ, ਇਹ ਅੱਗੇ ਫਿਲਹਾਲ ਜਿਹੜਾ ਖੁਦ ਅੱਗੇ ਵੇਚਦਾ, ਕਿਉਂਕਿ ਇਹ ਬੰਦਾ ਜਿਵੇਂ ਬੀਏ ਦੀ ਪੜ੍ਹਾਈ ਕਰ ਰਿਹਾ, ਜਿਵੇਂ ਮੈਂ ਦੱਸਿਆ, ਤੇ ਇਹਦੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ, ਤਾਂ ਇਹਨੂੰ ਇਹ ਸੀਗਾ ਵੀ ਮੇਰੇ ਤੇ ਕਿਸੇ ਨੂੰ ਸ਼ੱਕ ਨਹੀਂ ਹੋਣਾ। ਸੋ ਇਸ ਚੀਜ਼ ਦਾ ਫਾਇਦਾ ਉਠਾਉਂਦੇ ਹੋਏ ਇਹ ਬੰਦਾ ਜਿਹੜਾ ਹੈਗਾ ਇਸ ਚੀਜ਼ ਨੂੰ ਅੱਗੇ ਵੇਚ ਰਿਹਾ ਸੀਗਾ। ਇਹ ਥੋੜੀ ਥੋੜੀ ਵੇਚਦਾ ਸੀਗਾ ਤੇ ਇਸੇ ਪਰਪਸ ਵਾਸਤੇ ਕੱਲ ਬਠਿੰਡਾ ਸ਼ਹਿਰ ਨੂੰ ਆ ਰਿਹਾ ਸੀਗਾ ਬਸਤੀ ਨੰਬਰ 2 ਦੇ ਵਿੱਚੋਂ।
ਹੁਣ ਤੱਕ ਪੁੱਛਗਿੱਛ ਕੋਈ ਗੱਲ ਸਾਹਮਣੇ ਵੀ ਕਿੰਨੇ ਕੁ ਗੇੜੇ ਲਾ ਚੁੱਕਿਆ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਫਾਜ਼ਿਲਕਾ ਏਰੀਆ ਚ ਲੈ ਕੇ ਆਏ?
ਇਹ ਪਹਿਲਾਂ ਵੀ ਜਿਹੜਾ ਹੈਗਾ ਕਾਫੀ ਵਾਰੀ ਇਹਨੇ ਜਿਹੜੀ ਇਸ ਕੁਆਂਟੀਟੀ ਦੇ ਵਿੱਚ ਇਹ ਜਿਹੜੀ ਹੈਗੀ ਆ ਪਹਿਲੀ ਵਾਰੀ ਲੈ ਕੇ ਆਇਆ। ਪਹਿਲਾਂ ਇਹ ਛੋਟੀ ਮਾਤਰਾ ਦੇ ਵਿੱਚ ਵੇਚਦਾ ਸੀਗਾ, ਹੌਲੀ ਹੌਲੀ ਜਿਹੜਾ ਹੈਗਾ ਇਹਦਾ ਜਿਹੜਾ ਕੌਨਫੀਡੈਂਸ ਬਣ ਗਿਆ ਤੇ ਇਹ ਜਿਹੜਾ ਹੈਗਾ ਕੱਲ੍ਹ ਅੱਧਾ ਕਿਲੋ ਹੈਰੋਇਨ ਜਿਹੜੀ ਸੀਗੀ ਵੇਚਣ ਵਾਸਤੇ ਬਠਿੰਡਾ ਸ਼ਹਿਰ ਦੇ ਵਿੱਚ ਆ ਰਿਹਾ ਸੀਗਾ।
ਸਰ, ਇਹਦੇ ਨਾਲ ਹੋਰ ਲੋਕ ਵੀ ਸ਼ਾਮਿਲ ਨੇ ਕੋਈ?
ਡੈਫੀਨਿਟਲੀ ਇਹਨੇ ਜਿਹੜੀ ਆਪਣੀ ਇੰਟਰੋਗੇਸ਼ਨ ਦੇ ਵਿੱਚ ਕੁਝ ਲੋਕਾਂ ਦਾ ਜ਼ਿਕਰ ਕੀਤਾ। ਸੋ ਸਾਰੇ ਜਿਹੜੇ ਬੰਦੇ ਹੈਗੇ ਆ, ਉਹਨਾਂ ਦੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਕਿਉਂਕਿ ਕੁਝ ਬੰਦੇ ਜਿਹੜੇ ਹੈਗੇ ਨੇ, ਜਿਵੇਂ ਕ੍ਰਾਸ ਬਾਰਡਰ ਜ਼ਿਲ੍ਹੇ ਹੈਗੇ ਆ ਆਪਣੇ, ਸੌਰੀ, ਫਿਰੋਜ਼ਪੁਰ, ਫਾਜ਼ਿਲਕਾ ਦੇ ਵਿੱਚ, ਉੱਥੇ ਇਹਦੀ ਕਿਤੇ ਇੱਕ ਜਗ੍ਹਾ ਰਿਸ਼ਤੇਦਾਰ ਵੀ ਦੱਸੀ ਇਹਨੇ। ਉਹ ਸਾਰੇ ਐਂਗਲਾਂ ਦੀ ਅਸੀਂ ਜਾਂਚ ਕਰ ਰਹੇ ਹਾਂ।
ਇਹ ਕਦੋਂ ਤੱਕ ਕੰਮ ਕਰ ਰਿਹਾ ਸੀ? ਕਿੰਨਾ ਕੁ ਪੈਸਾ ਮਤਲਬ ਕਮਾਇਆ ਹੈਗਾ? ਕੁਛ ਇਸ ਤਰ੍ਹਾਂ ਦੀ ਆਈ ਹੈ?
ਇਹ ਦੇਖੋ, ਰੀਸੈਂਟਲੀ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਇਹ ਕਿਉਂਕਿ ਈਜ਼ੀ ਮਨੀ ਦੇ ਤੌਰ ਤੇ ਲੱਗ ਗਿਆ ਸੀਗਾ, ਜਿਵੇਂ ਮੈਂ ਦੱਸਿਆ ਬੀਏ ਦੀ ਪੜ੍ਹਾਈ ਕਰਦਾ ਸੀਗਾ, ਤਾਂ ਇਹਨੂੰ ਇਹ ਸੀਗਾ ਵੀ ਮੇਰੇ ਉੱਪਰ ਕਿਸੇ ਨੂੰ ਸ਼ੱਕ ਨਹੀਂ ਹੋਣਾ, ਕਿਉਂਕਿ ਜਨਰਲੀ ਜਿਹੜੀ ਹੈਗੀ ਹੈ ਨਾਕਿਆਂ ਦੇ ਉੱਪਰ ਚੈਕਿੰਗ ਹੁੰਦੀ ਤਾਂ ਆਪਾਂ ਪਾਇਸ ਦੇ ਉੱਪਰ ਬੰਦੇ ਦੀ ਚੈਕਿੰਗ ਕਰਦੇ ਵੀ ਇਹਦੇ ਤੇ ਮੁਕੱਦਮਾ ਦਰਜ ਹੈ, ਤਾਂ ਸੋ ਉਹਦੀ ਆਪਾਂ ਡੂੰਘਾਈ ਨਾਲ ਤਫਤੀਸ਼ ਕਰਦੇ ਹਾਂ। ਸੋ ਇਸ ਚੀਜ਼ ਨੂੰ ਫਾਇਦਾ ਉਠਾਉਂਦੇ ਵੀ ਮੇਰੇ ਉੱਪਰ ਕੋਈ ਮੁਕੱਦਮਾ ਦਰਜ ਨਹੀਂ ਹੈਗਾ, ਇਸ ਚੀਜ਼ ਦਾ ਫਾਇਦਾ ਉਠਾ ਕੇ ਕਾਫੀ ਦੇਰ ਦਾ ਲੱਗਿਆ ਹੋਇਆ ਸੀਗਾ। ਪਹਿਲਾਂ ਛੋਟੀ ਮਾਤਰਾ ਦੇ ਵਿੱਚ ਵੇਚਦਾ ਸੀਗਾ, ਬਟ ਹੌਲੀ ਹੌਲੀ ਜਿਹੜੇ ਇਹ ਮਾਤਰਾ ਵਧਾਉਂਦਾ ਗਿਆ। ਕੱਲ੍ਹ ਇਹ ਜਿਹੜਾ ਹੈਗਾ ਅੱਧਾ ਕਿਲੋ ਹੈਰੋਇਨ ਦੇ ਨਾਲ ਇਹ ਸ਼ਹਿਰ ਦੇ ਵੱਲ ਆ ਰਿਹਾ ਸੀਗਾ।
ਆਇਆ ਫਾਜ਼ਿਲਕਾ ਤੋਂ ਬਾਏ ਰੋਡ ਆਇਆ, ਬਾਈਕ ਤੇ ਆਇਆ, ਕਿਵੇਂ ਆਇਆ ਜੀ?
ਇਹਦੇ ਜਿਹੜੀ ਮੁੱਢਲੀ ਤਫਤੀਸ਼ ਦੇ ਵਿੱਚ ਇਹਨੇ ਇਹੀ ਦੱਸਿਆ ਵੀ ਇਹ ਮੋਟਰਸਾਈਕਲ ਤੇ ਵੀ ਜਾਂਦਾ ਸੀਗਾ ਤੇ ਕਈ ਵਾਰੀ ਬੱਸ ਵਗੈਰਾ ਦੇ ਵਿੱਚ ਯੂਜ਼ ਕਰਦਾ ਸੀਗਾ। ਸੋ ਸਾਰੇ ਜਿਹੜੇ ਅਸੀਂ ਇਸ ਦੀ ਪਿਛਲੀ ਪ੍ਰੀਵੀਅਸ ਜਿਹੜੀ ਮੂਵਮੈਂਟ ਹਿਸਟਰੀ ਸਾਰੀ ਚੈੱਕ ਕਰਾਂਗੇ ਅਸੀਂ, ਕਿੰਨੀ ਵਾਰੀ ਗਿਆ, ਕਿਹੜੇ ਕਿਹੜੇ ਫਾਜ਼ਿਲਕਾ ਗਿਆ, ਕਿੰਨੀ ਵਾਰੀ ਫਿਰੋਜ਼ਪੁਰ ਗਿਆ, ਸਾਰੇ ਜਿਹੜੇ ਐਂਗਲ ਹੈਗੇ ਨੇ ਉਹਨਾਂ ਦੀ ਜਾਂਚ ਕਰ ਰਹੇ ਹਾਂ ਅਸੀਂ।
ਹੁਣ ਅੱਧਾ ਕਿਲੋ ਲੈ ਕੇ ਆਇਆ ਜੀ ਇਹ?
ਹਾਂਜੀ।
ਕਿਲੋ ਲੈ ਕੇ ਆਇਆ, ਉਹ ਕਿਸ ਤੇ ਲੈ ਕੇ ਆਇਆ ਸੀ? ਬਾਈਕ ਤੇ ਲੈ ਆਇਆ ਸੀ?
ਇਹ ਜਿਹੜੀ ਇਹ ਅੱਧਾ ਕਿਲੋ ਹੈਰੋਇਨ ਹੈਗੀ ਹੈ, ਇਹ ਕਿਸੇ ਬੰਦੇ ਤੋਂ ਅੱਗੇ ਲਈ, ਜਿਹੜੇ ਬੰਦੇ ਨੇ ਉਹਨੇ ਇੱਥੇ ਹੀ ਇਹਨੂੰ ਡਿਲੀਵਰ ਕੀਤੀ ਸੀਗੀ। ਹਾਂਜੀ।
ਨਹੀਂ, ਪਿਛਲੇ ਦਿਨੀਂ ਜਿਵੇਂ 40
ਦੇ ਵਿੱਚ ਜਿਹੜੇ ਜਿਹੜੇ ਬੰਦੇ ਅੱਗੇ ਤਫਤੀਸ਼ ਦੇ ਵਿੱਚ ਆਏ ਸੀਗੇ, ਉਹ ਉਹਨਾਂ ਨੂੰ ਅਸੀਂ ਨੋਮੀਨੇਟ ਕਰ ਲਿਆ ਸੀਗਾ ਉਸ ਮੁਕੱਦਮੇ ਦੇ ਵਿੱਚ, ਕਿਉਂਕਿ ਉਹਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕਸ ਦੋਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਅਸੀਂ ਉਹਨਾਂ ਨੂੰ ਨਾਮਜ਼ਦ ਕਰ ਲਿਆ। ਉਹਨਾਂ ਦੀ ਵੀ ਰੇਡ ਵਾਸਤੇ, ਜਿਹੜੀ ਗ੍ਰਿਫਤਾਰੀ ਵਾਸਤੇ ਜਿਹੜੇ ਸਾਡੀ ਪਾਰਟੀ ਰੇਡ ਕਰ ਰਹੀਆਂ ਨੇ।
ਸਰ, ਜਿੰਨੀ ਇਹ ਕੁਆਂਟੀਟੀ ਹੈਗੀ, ਫਿਰ ਇਹਦੇ ਲਈ ਤਾਂ ਅਮਾਉਂਟ ਬੜੀ ਚਾਹੀਦੀ।
ਕਿੰਨੇ ਬੰਦੇ